ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਰਵਿੰਦਰ, ਕਰ ਲਾ ਚੰਗੀ ਤਰ੍ਹਾਂ ਵੀਡੀਓ।
ਹਾਂਜੀ ਸਰ, ਨਾਮ ਕੀ ਜੀ ਤੁਹਾਡਾ ਜੀ?
ਡਾਕਟਰ ਦਪਿੰਦਰ ਕੁਮਾਰ, ਜ਼ਿਲ੍ਹਾ ਸਿਹਤ ਅਫਸਰ।
ਅੱਜ ਕਿੱਥੇ ਤੁਸੀਂ ਆਏ ਸੀਗੇ, ਕਿਹੜਾ ਬਾਜ਼ਾਰ ਹੈਗਾ?
ਅੱਜ ਦੀਵਾਲੀ ਦੀ ਰੂਟੀਨ ਅਸੀਂ ਸੈਂਪਲਿੰਗ ਕਰ ਰਹੇ ਸੀਗੇ। ਦੋ ਤਿੰਨ ਦੁਕਾਨਾਂ ਤੇ ਪਹਿਲਾਂ ਵੀ ਕੀਤੀ ਹੈ। ਸੈਂਪਲਿੰਗ ਕਰਦੇ ਕਰਦੇ ਅਸੀਂ ਇਸ ਦੁਕਾਨ ਤੇ ਆਏ ਹਾਂ, ਲਾਡੀ ਸਵੀਟ ਸ਼ਾਪ ਤੇ, ਤੇ ਉੱਥੇ ਪਾਇਆ ਗਿਆ ਕਿ ਰੰਗਦਾਰ ਗੁਲਾਬ ਜਾਮਣਾ ਵਗੈਰਾ, ਚਮਚਮ ਵਗੈਰਾ ਨਾ ਬੜੀ ਗੰਦੀ ਹਾਲਤ ਸੀ, ਵਿੱਚ ਮੱਖੀਆਂ ਵਗੈਰਾ ਸੀਗੀਆਂ ਤੇ ਉਹਨਾਂ ਦਾ ਸੈਂਪਲ ਲੈ ਲਿੱਤਾ ਗਿਆ ਤੇ ਬਾਕੀ ਸਮਾਨ ਨੂੰ ਡਿਸਟਰਾਏ ਕਰਾ ਦਿੱਤਾ ਗਿਆ।
ਠੀਕ ਹੈ, ਸਾਡੇ ਮਾਧਿਅਮ ਰਾਹੀਂ ਜਿਹੜੇ ਮਿਲਾਵਟਖੋਰ ਆ, ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਮਿਲਾਵਟਖੋਰਾਂ ਨੂੰ ਮੈਸੇਜ ਇਹੀ ਹੈ ਕਿ ਸਾਡੀ ਸਮੇਂ-ਸਮੇਂ ਤੇ ਚੈਕਿੰਗ ਜਾਰੀ ਹੈ, ਕਿਸੇ ਨੂੰ ਵੀ ਛੱਡਿਆ ਨਹੀਂ ਜਾਏਗਾ, ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਸੈਂਪਲਿੰਗ ਪਹਿਲਾਂ ਵੀ ਕਰ ਰਹੇ ਹਾਂ ਅਸੀਂ ਔਰ ਦੀਵਾਲੀ ਤੇ ਹੋਰ ਵੀ ਕਰੀ ਰਹੇ ਹਾਂ।